ਮੇਰਾ ਪਿੰਡ ਹੈ ਜੀ ਗੋਨਿਆਣਾ, ਬਠਿੰਡੇ ਦੇ ਕੋਲੇ।
ਅੱਛਾ, ਤੇ ਇਹ ਬਜ਼ੁਰਗ ਤੁਹਾਡੇ ਕੀ ਲੱਗਦੇ ਨੇ?
ਇਹ ਮੇਰੇ ਬਾਪੂ ਜੀ ਹੈ ਜੀ।
ਅੱਛਾ, ਪਿਓ ਪੁੱਤੋਂ? ਹਾਂਜੀ ਹਾਂ।
ਹਾਂਜੀ,
ਹੁਣ ਤੁਸੀਂ ਆ ਪੈਂਟ ਪੁੰਟ ਲਬੇੜੀ ਫਿਰਦੇ ਹੋ, ਕਿੱਥੋਂ ਆਏ ਹੋ ਤੁਸੀਂ?
ਅਸੀਂ ਜੀ ਉਹ ਪਰਲੇ ਪਾਸੇ ਨਾ ਕਣਕ ਵੇਚਦੀ ਆਏ ਐ, ਸਾਰਾ ਕੁਝ ਵੇਖ ਕੇ ਜਾਮਾ ਧਾਮਾ।
ਹੂੰ। ਹਾਂ ਹਾਂ ਹਾਂ
ਮੈਂ ਹੈਗਾ ਮਿਸਤਰੀਆਂ ਦਾ ਮੁੰਡਾ, ਤੇ ਮਿਸਤਰੀਆਂ ਦਾ ਮੁੰਡੇ ਦੇ ਸਮਝ ਲਓ ਤੁਸੀਂ ਵੀ ਇੱਕ ਤਕਨੀਕ ਹੁੰਦੀ ਹੈ ਵੀ ਇੱਥੋਂ ਦੀ ਕਿਵੇਂ ਲੰਘਣਾ। ਮੈਂ ਸਾਰਾ ਵੇਖ ਆਇਆ।
ਹਾਂ ਜੀ।
ਮੇਰੇ ਪੈਰਾਂ ਦੇ ਵਿੱਚ ਵੇਖੋ ਤੁਸੀਂ, ਲਾਓ ਮਾੜਾ ਜਿਹਾ ਅੰਦਾਜ਼ਾ ਵੀ ਕੋਈ ਚੱਪਲ ਨਹੀਂ, ਮੇਰੇ ਕੱਛ 'ਚ ਲੀੜੇ ਐ।
ਹਾਂ ਹਾਂ ਹਾਂ
ਮੇਰਾ ਬਾਪੂ ਕਹਿੰਦਾ ਕੱਪੜੇ ਬਦਲ ਲਾ, ਮੈਂ ਹੁਣ ਬਦਲ ਲੈਣੇ ਇੱਥੇ ਢਾਬੇ ਤੇ।
ਜੀ। ਹਾਂ।
ਗੱਲ ਇਹ ਆ ਬਾਈ ਜੀ, ਜਿੰਨਾ ਚਿਰ ਆਪਣਾ ਦਿਮਾਗ ਆ ਰੋਟੀ ਪਾਣੀ ਕੰਨਿਓ, ਲੰਗਰ ਪਾਣੀ ਕੰਨਿਓ ਨਹੀਂ ਨਿਕਲਦਾ, ਓਨਾ ਚਿਰ ਆਪਾਂ ਜੰਗ ਨਹੀਂ ਜਿੱਤ ਸਕਦੇ।
ਹੂੰ ਹੂੰ
ਜੰਗ ਜਿੱਤੀ ਜਾਂਦੀ ਹੁੰਦੀ ਆ ਭੁੱਖੜ ਭਾਣੇ ਤੇ ਛੋਲਿਆਂ ਦੇ ਸਿਰ ਤੇ।
ਹੂੰ
ਪੁਰਾਣੇ ਬਜ਼ੁਰਗਾਂ ਐ ਜਿੱਤਦੇ ਰਹੇ ਆ ਜੰਗਾਂ।
ਜੀ।
ਠੀਕ ਹੈ ਜੀ।
ਹੂੰ
ਬਾਕੀ ਗੱਲ ਇਹ ਹੈ, ਮੈਂ ਸਾਰਾ ਵੇਖਿਆ ਜਾਮਾ ਧਾਮਾ, ਢਾਈ ਤਿੰਨ ਸੌ ਬੰਦਾ ਹੈ।
ਹੂੰ। ਅੱਛਾ।
ਜੇ ਉਹ ਸਿੱਟਣਗੇ ਵੀ ਤਾਂ ਆ ਗੋਲੇ ਗੂਲੇ ਸਾਰੀਆਂ।
ਹਾਂ ਹਾਂ।
ਮੈਂ ਇੱਥੋਂ ਨਾਲ ਦੇ ਪਿੰਡਾਂ ਦੇ ਵਿੱਚ ਮੈਂ ਅਨਾਉਂਸਮੈਂਟ ਕਰਾਈ ਸੀ ਹੁਣੀ ਅੱਧਾ ਘੰਟਾ ਪਹਿਲਾਂ ਵੀ ਬਾਈ ਜੀ ਸਾਨੂੰ ਸਿਰਫ ਇੱਕ ਬੋਰੀਆਂ ਦਿੱਤੀਆਂ ਜਾਣ, ਉਹ ਅਸੀਂ ਗਿੱਲੀਆਂ ਕਰਾਂਗੇ, ਜਦੋਂ ਸਿੱਟਾਂਗੇ ਉਹਦਾ ਧੂੰਆਂ ਨਹੀਂ ਹੋਊਗਾ, ਤੁਸੀਂ ਅੱਗੇ ਵਧੋ।
ਅੱਛਾ। ਹੂੰ ਹੂੰ ਹੂੰ। ਤੇ ਜਿਹੜੇ ਕਿੱਲ ਲੱਗੇ ਵੇ ਮੂਹਰੇ?
ਉਹਦੇ ਚ ਆਏ ਆ ਵੀ ਚਾਰ ਬਾਈ ਅੱਠ ਦੀ ਪਲੇਟਾਂ ਲਿਆਵਾਂਗੇ ਲੋਹੇ ਦੀਆਂ, ਉਹ ਸਿੱਟੋ ਤੇ ਟੱਪੋ।
ਹਾਂ। ਹੂੰ
ਜਦੋਂ ਸਾਰੀਆਂ ਟਰਾਲੀਆਂ ਲੰਘ ਗਈਆਂ, ਮਗਰਲੇ ਬੰਦੇ ਨੂੰ ਕਹਿ ਦੇਣਾ ਵੀ ਆਪਣੀਆਂ ਪਲੇਟਾਂ ਚੱਕ ਲਿਆ, ਮੈਂ ਬਾਥਰੂਮ ਲੈਟਰੀਨ ਬਣਾਉਣੇ ਆ ਉੱਥੇ ਲੋਹੇ ਦੇ।
ਹੂੰ। ਚਲੋ ਜੀ।
ਉਹ ਪਲੇਟਾਂ ਵੀ ਕੰਮ ਲਊਂਗਾ, ਟਰੈਕਟਰ ਵੀ ਟਪਾਊਂਗਾ, ਪਰ ਮੰਨਣ
ਹਾਂ, ਠੀਕ ਹੈ। ਹੂੰ
ਕਿਸੇ ਹਿਸਾਬ ਨਾਲ ਸਾਡੀ। ਇਹ ਤੁਸੀਂ ਹੁਣ ਮੈਂ ਚੈਨਲ ਰਾਹੀਂ ਤਾਂ ਦੱਸ ਰਿਹਾ ਵੀ ਹਰੇਕ ਬੰਦੇ ਨੂੰ ਮੋਬਾਈਲ ਤੇ ਪਤਾ ਲੱਗੇ ਵੀ ਇਹ ਬੰਦਾ ਗੱਲ ਕਰ ਰਿਹਾ, ਇਹਦੇ ਪਿੱਛੇ ਥੋੜਾ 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 ਕਰਦੇ ਆਪਾਂ ਅੱਗੇ ਵਧ ਗਏ।
ਹੂੰ ਹੂੰ
ਅਗਲੇ ਗਾਂਹ ਡੀਕੀ ਜਾਂਦੇ ਆ ਵੀ ਕਦੋਂ ਆਉਂਗੇ ਹਰਿਆਣੇ ਵਾਲੇ।
ਜੀ। ਹਾਂ, ਹਰਿਆਣੇ ਵਾਲੇ। ਹੂੰ
ਅੱਛਾ ਜੀ, ਇਹ ਬਰਾਤ ਵਾਲਾ ਕੰਮ ਹੀ ਹੁੰਦਾ, ਜਦੋਂ ਡੀਕਦਾ ਹੋਵੇ ਨਾ ਉਦੋਂ ਮਾੜੀ ਸਪੀਡ ਦੇਣੀ ਪੈਂਦੀ ਹੁੰਦੀ ਹੈ।
ਹੂੰ ਹੂੰ ਹੂੰ
ਇਹ ਐ ਨਹੀਂ ਹੁੰਦਾ ਵੀ ਆਪਾਂ ਚਲੋ ਚੱਲਦੇ ਆਂ, ਰੁਮਾਲ ਨਾਲ ਮੂੰਹ ਪੂੰਝ ਲਿਆ ਚੱਲਦੇ ਆਂ।
ਹੂੰ ਹੂੰ
ਅਗਲੇ ਡੀਕੀ ਜਾਂਦੇ ਆ, ਉਹਨਾਂ ਨਾਲ ਰਲ ਗਏ, ਅੱਗਾ ਅਗਲਾ ਮੋਰਚਾ ਮਣ ਗਏ। ਹੁਣ ਆਪਣੀ ਨੌਜਵਾਨੀ ਦੀ ਲੋੜ ਹੈ।
ਹੂੰ
ਮੁੜ ਕੇ ਆਪਾਂ ਮੇਰੇ ਬਾਪੂ ਵਰਗਿਆਂ ਨੂੰ ਕਹਿ ਦੇਣਾ ਬਹਿ ਜਾਓ ਮੁੱਛਾਂ ਨੂੰ ਤਾ ਦੇ ਕੇ, ਉਸੇ ਤੁਹਾਡੇ ਕੋਲ ਦੁੱਧ ਪਾਣੀ ਸਾਰਾ ਕੁਝ ਪਹੁੰਚੀ ਜਾਊਗਾ, ਪਰ ਕੇਰਾਂ ਦਿੱਲੀ ਪਹੁੰਚਣਾ ਜ਼ਰੂਰੀ ਹੈ।
ਹੂੰ ਜੀ।
ਹਾਂਜੀ।
ਹੂੰ ਜੀ, ਧੰਨਵਾਦ ਬਾਈ।
ਤੇ ਇਹ ਤੁਹਾਨੂੰ ਘਰਦਿਆਂ ਨੇ ਆਖਿਆ ਕਿ ਦੋਨੇ ਪਿਓ ਪੁੱਤ ਇਕੱਠੇ ਜਾ ਰਹੇ ਹੋ?
ਨਹੀਂ ਨਹੀਂ, ਇਹ ਆਏ ਹੋਇਆ ਜੀ, ਗੱਲ ਸੁਣ। ਇਹ ਬਾਪੂ ਜੀ ਕਹਿੰਦੇ ਮੈਨੂੰ, ਕਹਿੰਦੇ ਵੀ ਆਪਾਂ ਜਾਣਾ ਹੈ।
ਹੂੰ
ਹੂੰ
ਮੈਂ ਕਿਹਾ ਵੀ ਚਲੋ। ਇਹ ਕਹਿੰਦਾ ਪੁੱਤ ਥੋੜਾ ਜਿਹਾ ਡਰ ਕੇ ਰਹੀਂ
ਹੂੰ
ਹੂੰ।
ਸਿਸਟਮ ਤੋਂ।
ਹੂੰ
ਮੈਂ ਕਿਹਾ ਬਾਪੂ ਜੇ ਸਿਸਟਮ ਤੋਂ ਹੀ ਡਰ ਗਏ ਤਾਂ ਆਪਾਂ ਫੇਰ ਨਹੀਂ ਅੱਗੇ ਵਧਿਆ ਜਾਣਾ।
ਹੂੰ ਹੂੰ
ਚਿੱਟੇ ਕੁੜਤੇ ਪਜਾਮੇ ਪਾ ਕੇ, ਕੋਟਾਂ ਦੀਆਂ ਜੇਬਾਂ 'ਚ ਹੱਥ ਪਾ ਕੇ ਜੰਗਾਂ ਨਹੀਂ ਜਿੱਤੀਆਂ ਜਾਂਦੀਆਂ, ਜੰਗਾਂ ਜਿੱਤੀਆਂ ਜਾਂਦੀਆਂ।
ਹੂੰ ਹੂੰ
ਲੀੜਾ ਕੱਪੜਾ ਹੈ ਨਹੀਂ ਤਾਂ ਜੇ ਇੱਥੇ ਪੈਣਾ ਤਾਂ ਉੱਥੇ ਪੈ ਜਾਓ।
ਹੂੰ
ਸਾਡੇ ਤੀਹ ਬੰਦੇ ਅਸੀਂ ਕਣਕ ਦੇ ਵਿੱਚ ਬਹਾਏ ਵੇ ਆ ਹੁਣ।
ਅੱਛਾ।
ਉਹਨਾਂ ਨੂੰ ਬੈਟਰੀਆਂ ਦੇ ਕੇ, ਬੈਟਰੀਆਂ ਦੇ ਕੇ ਬਹਾਇਆ ਵਾ ਵੀ ਰਾਤ ਨੂੰ ਹੱਲਾ ਬੋਲਾ ਕਰੀ ਚੱਲਿਓ।
ਹੂੰ ਹੂੰ
ਉਹ ਆਰਮੀ ਉਧਰੋਂ ਆਰਮੀ ਆ ਨਹੀਂ ਸਕਦੀ, ਓਨੇ ਕ ਬੰਦੇ ਐ ਉਹਨਾਂ ਦੇ ਵਿੱਚ ਕੀ ਹੋਣਾ ਹੈ ਵੀ ਉਹ ਰਾਤ ਨੂੰ ਸੌਣ ਨਾ ਦਿਓ।
ਹੂੰ ਹੂੰ ਹੂੰ
ਜਦੋਂ ਆਪਾਂ ਰਾਤ ਨੂੰ ਸੌਣ ਨਾ ਦਿੱਤੇ ਨਾ, ਤੜਕੇ ਜਦੋਂ ਹੱਲਾ ਬੋਲਾ ਬੋਲਿਆ ਅੱਖਾਂ ਮੀਚਣਗੀਆਂ, ਉਹ ਆਪਣੇ ਨਾਲ ਜਿੱਤ ਹੀ ਨਹੀਂ ਸਕਦੇ।
ਹੂੰ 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 ਹੂੰ
ਤੁਸੀਂ ਸੌਂ ਜਾਓ, ਆਪਣੇ ਕੋਲੇ ਮੰਨ ਹਜ਼ਾਰਾਂ ਟਰਾਲੀਆਂ, ਪਿਛਲੇ ਬੰਦੇ ਸੌਂ ਜਾਓ, ਸਿਰਫ ਪੰਜ ਸੌ ਬੰਦਾ ਹੀ ਉੱਥੇ ਕੋਈ ਮੰਨ ਕੇ ਚੱਲੋ ਚੀਕ ਮਾਰਤੀ, ਕੋਈ ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੁਲਾਤੀ, ਉਹਨੇ ਚੋਂ ਬੰਦੇ ਜਾਗਦੇ ਰਹਿਣਗੇ।
ਹੂੰ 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 ਹੂੰ
ਉਹ ਜਾਗਦੇ ਰਹਿਣਗੇ ਤੇ ਆਪਾਂ ਤੜਕੇ ਨੂੰ ਉਹਨਾਂ ਨੂੰ ਨੱਪ ਲੈਣਾ, ਤੜਕੇ ਲੰਘ ਜਾਂਗੇ ਆਪਾਂ ਆਰਾਮ ਨਾਲ।
ਹੂੰ
ਟਰਾਲੀਆਂ ਸਾਡੀਆਂ ਐ ਟੱਪਣਗੀਆਂ ਜਿਵੇਂ ਘਰੇ ਆਉਂਦੀਆਂ,
ਜੀ।
ਹੂੰ ਹੂੰ।
ਵਾੜ ਚ ਵੜਦੀਆਂ।
ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਖਾਲਸਾ ਫਤਿਹ ਜੀ।